ਬਹੁਤ ਵੱਡੀ ਫਾਇਦੇ ਨਾਲ ਸੂਟ ਲੈ ਕੇ ਆਏ, ਰਸੀਆ ਬ੍ਰਾਂਡ ਦੇ ਮਰੀਨੋ ਵੂਲ ਦੇ ਸੂਟ ਆ ਗਏ ਜੀ। ਬਹੁਤ ਵਧੀਆ ਡਿਜ਼ਾਈਨ ਆਏ ਨੇ। ਸਕਰੀਨਸ਼ਾਟ, ਜਲਦੀ ਜਲਦੀ ਆਰਡਰ ਬੁੱਕ ਕਰਾ ਲਓ। ਮੈਂ ਕਹਿੰਦਾ ਜਿਹੜੇ ਵਿਜ਼ਿਟ ਕਰ ਸਕਦੇ ਵਿਜ਼ਿਟ ਕਰ ਲਓ ਜੀ। ਡਿਜ਼ਾਈਨ ਆਏ ਨੇ ਬਹੁਤ ਵਧੀਆ, ਪਿਓਰ ਮਰੀਨੋ ਵੂਲ ਦੇ ਡਿਜ਼ਾਈਨ ਰਸੀਆ ਬ੍ਰਾਂਡ ਦੇ ਜੀ। ਬਹੁਤ ਵੱਡੀ ਸੇਲ ਦੇ ਵਿੱਚ ਸੂਟ ਲਾਤੇ ਜੀ। ਰਸੀਆ ਬ੍ਰਾਂਡ ਦਾ ਪਸ਼ਮੀਨੇ ਦੇ ਪ੍ਰਿੰਟ, ਬਹੁਤ ਵਧੀਆ ਡਿਜ਼ਾਈਨ ਨੇ ਜੀ। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਆਰਡਰ ਬੁੱਕ ਕਰਾਈ ਚਲੋ। ਡਿਜ਼ਾਈਨ ਦੇਖੋ ਜੀ, ਸਾਰਾ ਮੀਟਰ ਮੀਟਰ ਸਟੈਂਪ ਆਊ। ਰਸੀਆ ਬ੍ਰਾਂਡ ਦੇ ਸੂਟ ਨੇ, ਡਿਜੀਟਲ ਪ੍ਰਿੰਟ ਦੇ ਨੇ। ਬਹੁਤ ਜ਼ਿਆਦਾ ਫਾਇਦਾ ਨਾਲ ਆਇਆ ਜੀ। ਆਪਾਂ ਸੇਲ ਲਾਤੀ ਸਰਦੀਆਂ ਸੂਟਾਂ ਦੀ, ਸਭ ਤੋਂ ਪਹਿਲ ਤੇ ਸੇਲ ਲਾਈ ਅਲੀਸ਼ੇਰ ਸ਼ੋਰੂਮ ਭੀਖੀ ਨੇ ਜੀ। ਸਾਰੇ ਬ੍ਰਾਂਡ ਸੂਟਾਂ ਦੀ ਸੇਲ ਲੱਗੀ। ਏਕੇ, ਰਸੀਆ, ਰਾਮਟੈਕ, ਸਾਈਬਾ, ਸਾਰੇ ਬ੍ਰਾਂਡ ਸੂਟਾਂ ਦੀ ਸੇਲ ਲੱਗ ਗਈ ਜੀ। ਰਸੀਆ ਬ੍ਰਾਂਡ ਦਾ ਪਿਓਰ ਪਸ਼ਮੀਨਾ ਸੂਟ ਹੈ ਜੀ। ਜਲਦੀ ਜਲਦੀ ਬੁੱਕ ਕਰਾ ਲਓ। ਮਰੀਨੋ ਵੂਲ ਹੈ ਕੱਪੜਾ, ਨਾਲੇ ਸਭ ਤੋਂ ਵਧੀਆ ਕੱਪੜਾ, ਜਿਹਦਾ ਰੇਟ ਆ ਕੋਈ 1200, 1300 ਜੀ। ਹੁਣ ਮਿਲਣਾ ਹੈ ਤੁਹਾਨੂੰ ਬਹੁਤ ਵੱਡੇ ਫਾਇਦੇ ਨਾਲ। ਜਿਨ੍ਹਾਂ ਨੇ ਪੇਜ ਫੋਲੋ ਕਰਿਆ ਹੋਊਗਾ, ਜਲਦੀ ਜਲਦੀ ਪੇਜ ਫੋਲੋ ਕਰ ਲਓ, ਵੀਡੀਓ ਨੂੰ ਸ਼ੇਅਰ ਕਰ ਦਿਓ ਜੀ ਔਰ ਆਰਡਰ ਬੁੱਕ ਕਰਾ ਲਓ ਜੀ। ਵਿਜ਼ਿਟ ਕਰ ਲਓ ਜਿਹੜੇ ਵਿਜ਼ਿਟ ਕਰ ਸਕਦੇ ਨੇ। ਸਰਦੀ ਵਾਲੇ ਸੂਟ ਆਏ ਨੇ ਬਹੁਤ ਵੱਡੇ ਫਾਇਦੇ ਨਾਲ। ਬਹੁਤ ਵੱਡੀ ਸੇਲ ਲਾਤੀ ਜੀ ਬ੍ਰਾਂਡ ਸੂਟਾਂ ਦੀ। ਜਲਦੀ ਜਲਦੀ ਆਰਡਰ ਬੁੱਕ ਕਰਾਈ ਚੱਲੋ ਜੀ। ਸ਼ਿਪਿੰਗ ਲੱਗੂ 50 ਰੁਪਏ ਸੂਟ, 50 ਰੁਪਏ ਪਰ ਸੂਟ ਲੱਗੂ ਸ਼ਿਪਿੰਗ। ਆਨਲਾਈਨ ਪੇਮੈਂਟ ਤੇ ਆਰਡਰ ਲਿਆ ਜਾਊਗਾ ਜੀ। ਸੂਟ ਦਾ ਰੇਟ ਆ 1200, 1300, ਮਿਲੂਗਾ ਕਿੰਨੇ ਦਾ ਵਿੱਚ? 650 ਰੁਪਏ ਦਾ, 650 ਰੁਪਏ ਦਾ। ਸਹੀ ਸੁਣ ਰਹੇ ਹੋ ਜੀ, 650 ਰੁਪਏ ਦਾ ਮਰੀਨੋ ਵੂਲ ਰਸੀਆ ਬ੍ਰਾਂਡ ਦੇ। ਡਿਜ਼ਾਈਨ ਚੈੱਕ ਕਰ ਲਓ, ਡਿਜ਼ਾਈਨ ਕਿੰਨੇ ਅੱਗ ਲੱਗੇ ਡਿਜ਼ਾਈਨ ਨੇ, ਬਹੁਤ ਘੈਂਟ ਡਿਜ਼ਾਈਨ ਆਏ ਨੇ। 650 ਰੁਪਏ ਦੇ ਵਿੱਚ ਆਫਰ ਲਾਤੀ। ਰਸੀਆ ਬ੍ਰਾਂਡ ਦਾ ਸੂਟ, ਪ੍ਰਿੰਟ ਪਸ਼ਮੀਨੇ ਦਾ ਜੀ। ਡਿਜ਼ਾਈਨ ਇੱਕ ਤੋਂ ਇੱਕ ਸੋਹਣਾ ਡਿਜ਼ਾਈਨ ਹੈ। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਆਰਡਰ ਬੁੱਕ ਕਰਾਈ ਚਲੋ। ਡਿਜ਼ਾਈਨ ਬਹੁਤ ਵਧੀਆ ਨੇ। 600।